ਘਰ ਦਰ ਫਿਰਿ ਥਾਕੀ ਬਹੁਤੇਰੇ, ਜਾਤ ਅਸੰਖ ਅੰਤ ਨਹੀਂ ਮੇਰੇ।
ਘਰ ਦਰ ਫਿਰਿ ਥਾਕੀ ਬਹੁਤੇਰੇ।
ਹਾਂਜੀ।
ਬਥੇਰੇ ਡੇਰਿਆਂ ਤੇ, ਬਥੇਰੇ ਸੰਤਾਂ ਕੋਲ, ਬਥੇਰੇ ਧਰਮਾਂ ਕੋਲ, ਘਰਾਂ ਦਰਾਂ 'ਚ ਫਿਰ ਕੇ ਥੱਕ ਲਈ। ਜਾਤ ਅਸੰਖ, ਬੜੀ ਯਾਦਾਸ਼ਤ ਹੈ ਮੇਰੀ ਬਹੁਤ, ਨੂੰ ਮੈਂ ਜਾਣਦੀ ਹਾਂ, ਪਰ ਐਨੀ ਮੈਂ ਦੱਸ ਨਹੀਂ ਸਕਦੀ, ਐਨੀ ਗਿਣਤੀ ਹੈ, ਅੰਤ ਨਹੀਂ, ਮੇਰੇ ਸਾਰੇ ਚੇਤੇ ਨਹੀਂ ਹਨ।
ਅੱਛਾ ਜੀ।
ਕਿੰਨੇ ਘਰਦਾਰ, ਕਿੰਨੀਆਂ ਜੂਨਾਂ ਭੁਗਤੀਆਂ ਨੇ, ਕਿੰਨੇ ਮੈਂ ਜੂਨਾਂ ਦੇ ਵਿੱਚ ਸੰਤਾਂ ਨੂੰ ਸੰਪਰਕ ਕੀਤਾ, ਕਿੰਨੇ Guru ਧਾਰਨ ਕੀਤੇ ਨੇ, ਕਿੰਨਿਆਂ ਤੋਂ ਮੰਤਰ ਲਏ ਨੇ, ਕੋਈ ਅੰਤ ਨਹੀਂ।
ਅੱਛਾ ਜੀ। ਕੇਤੇ ਮਾਤ ਪਿਤਾ ਸੁਤ ਧੀਆਂ, ਕੇਤੇ ਗੁਰ ਚੇਲੇ ਫੁਨ ਹੁਆ, ਕਾਚੇ ਗੁਰ ਤੇ ਨਾ ਹੁਆ।
ਕਾਚੇ ਕਿਤੇ ਮਾਤ, ਕਿਤੇ ਪਿਤਾ, ਕਿਤੇ ਸੁਤ, ਕਿਤੇ ਬਾਪ ਹੁੰਦੇ ਆਏ,
ਧੀਆਂ, ਹਾਂਜੀ।
ਕਿਤੇ ਗੁਰ, ਕਿਤੇ ਚੇਲੇ ਹੁੰਦੇ ਆਏ, ਬਹੁਤ ਜਨਮ ਧਾਰਨ ਕੀਤੇ।
ਅੱਛਾ ਜੀ।
ਸੱਚ ਨਹੀਂ ਮਿਲਿਆ ਪਰ।
ਹਾਂ ਹਾਂ।
ਸੱਚ ਦੀ ਸੋਝੀ ਕਿਤੇ ਨਹੀਂ ਮਿਲੀ ਹੁਣ ਤੱਕ। ਹਾਂ, ਕਿਉਂਕਿ Guru ਕੱਚੇ ਮਿਲੇ, ਕੱਚਾ ਗਿਆਨ ਮਿਲਿਆ, ਉਹ ਤੇ ਮੁਕਤੀ ਨਹੀਂ ਮਿਲ ਸਕੀ। ਸੱਚ ਨਹੀਂ ਨਾ ਮਿਲਿਆ।
ਹਾਂਜੀ।
ਕੱਚ ਮਿਲਿਆ।
ਠੀਕ ਹੈ।
ਦੇਹੀ ਨਾਲ ਜੋੜਦੇ ਤੇ ਸਾਰੇ ਮਾਇਆ ਧਾਰੀ ਤੇ ਮਾਇਆ ਨਾਲ ਜੋੜ ਦਿੰਦੇ ਤੇ। ਮਾਇਆ ਤੋਂ ਬਾਹਰ ਮੁਕਤੀ ਹੈ, ਮਾਇਆ ਤੋਂ ਤਿਆਗ, ਮਾਇਆ ਤੋਂ ਅੱਗੇ ਹੈ ਮੁਕਤੀ।
ਠੀਕ ਹੈ। ਕੇਤੀ ਨਾਰ ਵਰ ਏਕ ਸਮਾਲ, ਗੁਰਮੁਖ ਮਰਨ ਜੀਵਨ ਪ੍ਰਭ ਨਾਲ।
ਹਾਂ, ਕੇਤੀ ਨਾਰ।
ਹਾਂਜੀ।
ਬੁੱਧੀਆਂ ਬਹੁਤ ਨੇ, ਅਕਲਾਂ ਬਹੁਤ ਨੇ, ਮੱਤਾਂ ਬਹੁਤ ਨੇ, ਪਰ ਪਿੱਛੇ ਵਰ ਇੱਕੋ ਹੀ ਹੈ, ਪਰਮੇਸ਼ਰ ਉਹ ਗਿਆਨ ਇੱਕੋ ਹੀ ਹੈ, ਉਹਦੇ ਚ ਹੀ ਫੁੱਟੀਆਂ ਹੋਈਆਂ ਨੇ ਇਹ। ਉਹ ਤੋਂ ਦਿਸ਼ਾਹੀਣ, ਸੱਚ ਦੇ ਮਤ, ਸੱਚ ਤੋਂ ਦਿਸ਼ਾਹੀਣ ਹੋਈਆਂ ਹੋਈਆਂ ਨੇ ਸਾਰੀਆਂ ਮੱਤਾਂ। ਸੱਚ ਤੋਂ ਹੀ ਵਿੱਚੋਂ ਦਿਸ਼ਾਹੀਨ ਹੋ ਕੇ ਅਲੱਗ ਹੋਈਆਂ।
ਅੱਛਾ ਜੀ, ਵਰ ਏਕ ਸਮਾਲ ਤੋਂ ਕੀ ਭਾਵ ਬਣਦਾ ਜੀ? ਕੇਤੀ ਨਾਰ
ਵਰ ਇੱਕੋ ਹੀ ਹੈ, ਸੱਚ ਹੀ ਹੈ, ਗੱਲ ਸੱਚ ਦੀ ਉਹ ਕਰਦੇ ਨੇ ਸਾਰੇ। ਪਰ ਸੱਚ ਦਾ ਗਿਆਨ ਹੈ ਨਹੀਂ ਕਿਸੇ ਨੂੰ।
ਅੱਛਾ। ਹਾਂਜੀ, ਗੁਰਮੁਖ ਮਰਨ ਜੀਵਨ ਪ੍ਰਭ ਨਾਲ।
ਗੁਰਮੁਖਾਂ ਦਾ ਜੀਵਨ ਮਰਨ ਪ੍ਰਭ ਨਾਲ ਹੁੰਦਾ ਸਿਰਫ। ਆਹ ਜਿਹੜੀ ਗੁਰਮੁਖੀ ਮੱਤ ਹੈ, Gurmat ਹੈ, ਇਹਦਾ ਹੀ ਜੀਵਨ ਮਰਨ ਪ੍ਰਭ ਨਾਲ। ਬਾਕੀ ਪ੍ਰਭ ਦੇ ਨਾਲ ਜੀਵਨ ਮਰਨ ਨਹੀਂ, ਬਾਕੀ ਦਾ ਤਾਂ ਸਰੀਰ ਨਾਲ ਜੀਵਨ ਮਰਨਾ। ਜਿਹਦੀਆਂ ਮੱਤਾਂ ਨੇ ਸਰੀਰ ਨਾਲ ਜੰਮਣਾ, ਸਰੀਰ ਨਾਲ ਮਰਨਾ ਮੰਨਦੀਆਂ ਨੇ।
ਠੀਕ ਹੈ।
ਗੁਰਮੁਖ ਪ੍ਰਭ ਦੇ ਨਾਲ ਜੀਵਨ ਮਰਨ।
ਆਪਣੇ ਮੂਲ ਦੇ ਨਾਲ ਜੀਵਨ ਮਰਨ ਮੰਨਦੇ ਨੇ।
ਅੱਛਾ ਜੀ।
ਹਾਂ,
ਦਹਿ ਦਿਸ ਢੂੰਡ ਘਰੈ ਮਹਿ ਪਾਇਆ, ਮੇਲ ਭਇਆ ਸਤਿਗੁਰ ਮਿਲਾਇਆ।
ਕਹਿੰਦੇ ਢੂੰਡ ਸਾਰੇ ਦਸਾਂ ਦਿਸ਼ਾਵਾਂ ਢੂੰਡ ਕੇ ਜਦ ਚੀਜ਼ ਵਸਤ ਪ੍ਰਾਪਤ ਹੋਈ ਤਾਂ ਘਰੋਂ ਅੰਦਰ ਹੋਈ। ਘਰ ਹੀ ਮੈਂ ਪਾਇਆ, ਮੇਲ ਪਿਆ ਸਤਿਗੁਰੂ ਬੁਲਾਇਆ। ਮੇਲ ਕਦ ਹੋਇਆ? ਜਾਂ ਸੱਚ ਤੇ ਚੱਲਣ ਵਾਲਾ ਕੋਈ Guru ਮਿਲ ਗਿਆ। ਉਹ ਕਹਿੰਦਾ ਸਤਪੁਰਖ ਤਾਂ ਤੇਰੇ ਅੰਦਰ ਹੈ,
ਹੂੰ
ਸਤ ਸਰੂਪ ਤਾਂ ਤੂੰ ਆਪੇ ਹੈ।
ਹੂੰ
ਮੇਲ ਪਿਆ ਸਤਿਗੁਰੂ ਬੁਲਾਇਆ।
ਠੀਕ ਹੈ ਜੀ।
ਉਹਨੇ ਕਹਾ ਤੂੰ ਬਾਹਰ ਕਿਹਨੂੰ ਟੋਲਦੀ ਹੈ, ਤੂੰ ਆਪ ਹੀ ਹੈ ਜਿਹਨੂੰ ਟੋਲਦੀ ਹੈ।
ਹੂੰ ਠੀਕ ਹੈ ਜੀ।
ਸਤਿਗੁਰੂ ਹੁੰਦਾ ਸਦਾ ਰਹਿਣ ਵਾਲਾ ਗਿਆਨ।
ਹੂੰ ਜਿਹਦੇ ਨਾਲ ਆਨੰਦ ਪ੍ਰਾਪਤ ਹੁੰਦਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਹਾਂ,
ਠੀਕ ਹੈ ਜੀ, ਆਨੰਦ ਆ ਗਿਆ ਹੈ ਜੀ।
ਹਾਂਜੀ।